ਮਾਨਯੋਗ ਪ੍ਰਧਾਨ ਜੀ, ਅਪ੍ਰੈਲ 2020 ਦੇ ਵਿੱਚ ਕੋਵਿਡ-19 ਦਾ ਕਹਿਰ ਪੂਰੀ ਦੁਨੀਆ ਤੇ ਛਾਇਆ ਹੋਇਆ ਸੀ। ਮਨੁੱਖਤਾ ਬਿਲਕੁਲ ਸਹਿਮੀ ਹੋਈ ਸੀ। ਉਸ ਮਾਹੌਲ ਦੇ ਵਿੱਚ ਸਰਕਾਰ ਕਿਸਾਨੀ ਨਾਲ ਜੁੜੇ ਚਾਰ ਕਾਨੂੰਨ ਲੈ ਕੇ ਆਈ। ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਪੰਜਾਬ ਦੀ ਕਿਸਾਨੀ ਦੀ ਅਗਵਾਈ ਹੇਠ ਲਾਮਬੰਦ ਹੋ ਕੇ ਲੱਖਾਂ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਆ ਕੇ ਬਹਿ ਗਏ। 1.5 ਸਾਲ ਸੰਘਰਸ਼ ਚੱਲਿਆ, 700 ਕਿਸਾਨ ਸ਼ਹੀਦ ਹੋਇਆ ਔਰ ਉਸ ਤੋਂ ਬਾਅਦ ਸਰਕਾਰ ਨੇ ਮਾਫੀ ਮੰਗ ਕੇ ਉਹ ਕਾਨੂੰਨ ਵਾਪਸ ਲਿੱਤੇ। ਜਦੋਂ ਸਰਕਾਰ ਨੇ ਉਹ ਕਾਨੂੰਨ ਵਾਪਸ ਲਿੱਤੇ ਤਾਂ ਕਿਸਾਨਾਂ ਨਾਲ ਵਾਅਦਾ ਕੀਤਾ ਗਿਆ ਸੀਗਾ ਕਿ MSP, ਜਿਹਨੂੰ ਹਿੰਦੀ 'ਚ ਨਿਊਨਤਮ ਸਮਰਥਨ ਮੂल्य ਕਹਿੰਦੇ ਨੇ, MSP ਤੇ ਕਾਨੂੰਨ ਬਣੂਗਾ। 2021 ਦੀ ਅੱਜ 2024 ਹੋ ਗਈ, ਸਰਕਾਰ ਦਾ ਕਾਰਜਕਾਲ ਵੀ ਖਤਮ ਹੋਣ ਤੇ ਆ ਗਿਆ, ਪਰ ਨਾ ਤਾਂ MSP ਦਾ ਕਾਨੂੰਨ ਬਣਿਆ, ਨਾ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਈ ਔਰ ਉਹ ਕਿਸਾਨਾਂ ਨਾਲ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ ਐਡਾ ਵੱਡਾ ਧੋਖਾ ਕੀਤਾ ਗਿਆ, ਜਿਹਦਾ ਮੈਂ ਬਹੁਤ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਹੈਗਾ ਔਰ ਸਰਕਾਰ ਨੂੰ ਕਹਿਣਾ ਕਿ ਅਜੇ 1.5 ਦਿਨ ਬਚਿਆ ਹੈਗਾ, ਉਹ MSP ਦਾ ਕਾਨੂੰਨ ਤੁਸੀਂ ਇਸ ਲੋਕ ਸਭਾ 'ਚ ਲੈ ਕੇ ਆ ਕੇ ਪਾਰਿਤ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।